ਮੰਤਰੀ ਕੁਲਦੀਪ ਧਾਲੀਵਾਲ ਲਗਾਤਾਰ ਕਿਸਾਨਾਂ ਦੀ ਸ਼ਿਕਾਇਤ ਕਰਨ ਤੇ ਮੌਕੇ ਤੇ ਹੱਲ ਦੇ ਲਈ ਪਹੁੰਚ ਜਾਂਦੇ ਨੇ। ਹੜ੍ਹਾਂ ਦੇ ਦੌਰਾਨ ਵੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕਿਸਾਨਾਂ ਦੇ ਨਾਲ ਖੜੇ ਦਿਖਾਈ ਦਿੱਤੇ ਜਾਂ ਮੁਸ਼ਕਲਾਂ ਸੁਣ ਰਹੇ ਸਨ ਤੇ ਹੱਲ ਵੀ ਕੀਤਾ ਗਿਆ। ਇਸੇ ਤਰ੍ਹਾਂ ਉਹਨਾਂ ਨੇ ਅ, ਸੈਸ਼ਨ ਦੇ ਵਿੱਚ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ। ਤਾਂ ਹੁਣ ਵੀ ਜਦੋਂ ਕਿਸਾਨਾਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਤਾਂ ਮੰਤਰੀ ਧਾਲੀਵਾਲ ਸਕਿੰਟਾਂ ਦੇ ਵਿੱਚ ਪਹੁੰਚ ਜਾਂਦੇ ਨੇ। ਸ਼ਿਕਾਇਤ ਇਹ ਮਿਲੀ ਸੀ ਕਿ ਉਹਨਾਂ ਨੂੰ ਖਾਦ ਨਹੀਂ ਮਿਲ ਰਹੀ, ਤਾਂ ਉਸੇ ਵੇਲੇ ਮੰਤਰੀ ਧਾਲੀਵਾਲ ਨੇ ਖੇਤੀਬਾੜੀ ਅਧਿਕਾਰੀਆਂ ਨੂੰ ਸੱਦ ਲਿਆ ਤੇ ਉਹਨਾਂ ਨੂੰ ਨਾਲ ਲੈ ਕੇ ਦੁਕਾਨਾਂ ਤੇ ਪਹੁੰਚ ਗਏ। ਮੰਤਰੀ ਕੁਲਦੀਪ ਧਾਲੀਵਾਲ ਨੇ ਕਿਹਾ ਕਿ ਕਈ ਦੁਕਾਨਦਾਰਾਂ ਨੂੰ ਖਾਦ ਨਹੀਂ ਮਿਲੀ ਤੇ ਮੈਨੂੰ ਸ਼ੱਕ ਹੈ ਕਿ ਕੁਝ ਅਧਿਕਾਰੀ ਡੀਲਰਾਂ ਦੇ ਨਾਲ ਮਿਲੀ ਭੁਗਤ ਕਰ ਰਹੇ ਨੇ ਤੇ ਬਲੈਕ ਕਰ ਰਹੇ ਨੇ। ਸਾਰੇ ਖੇਤੀਬਾੜੀ ਅਧਿਕਾਰੀਆਂ ਨੂੰ ਸੱਚਾਈ ਦਿਖਾਈ ਤੇ ਮੌਕੇ ਤੇ ਕਾਰਵਾਈ ਦੇ ਹੁਕਮ ਦਿੱਤੇ। ਕੀ ਕੁਝ ਕਹਿਣਾ ਸੀ ਮੰਤਰੀ ਧਾਲੀਵਾਲ ਦਾ ਤੇ ਕੀ ਸੀ ਪੂਰਾ ਮਾਮਲਾ, ਆਓ ਸੁਣਦੇ ਹਾਂ।
ਠੀਕ ਹੈ ਜੀ।
ਕੋਈ ਡੀਆਈ ਸਾਹਿਬ ਉਹ ਬਲੈਕ ਵੇਚਦੇ ਆ, ਸਮਝੇ, ਕਾਲਾ ਬਾਜ਼ਾਰੀ ਕਰ ਰਹੇ ਆ।
ਇਹ ਤੇ ਆਪਾਂ ਨਹੀਂ ਕਹਿ ਸਕਦੇ ਚਲੋ ਸਰ।
ਆ ਦੇਖੋ ਕਿੰਨੀਆਂ ਦੁਕਾਨਾਂ ਤੇ ਗਏ ਆਪਾਂ, ਕਿਤੇ ਡਾਇਆ ਦਾ ਕਿਲੋ ਨਹੀਂ ਮਿਲੀ। ਇਹਦਾ ਮਤਲਬ ਡਾਇਆ ਆਈ ਪਿੱਛੇ ਵੇਚਤੇ ਉਹਨਾਂ ਨੇ।
ਬਾਕੀ ਜਿੰਨੀ ਵੀ ਆਉਂਦੀ ਆ ਉਹ ਤੇ ਸਟਾਕ 'ਚ ਜਿਹੜਾ ਮਸ਼ੀਨ 'ਚ ਆਪਾਂ ਹੁੰਦੀ ਆ, ਪਹਿਲਾਂ ਆਪਾਂ ਐਕਨੋਲਜਮੈਂਟ ਕਰਦੇ ਆ, ਇਹਨਾਂ ਤੋਂ ਬਾਹਰ ਤੇ ਕੁਝ ਵੀ ਨਹੀਂ ਹੁੰਦਾ। ਜੇ ਹੋਏਗੀ ਵੀ ਤਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਜਾਣਕਾਰੀ ਹੁੰਦੀ।
ਹੂੰ ਨਹੀਂ ਕੋਈ ਨਹੀਂ
ਇਹ ਤੇ ਬੇਨਤੀ ਆ ਸਰ।
ਸਰ, ਮੈਂ ਆਪ ਲੈ ਕੇ ਆਇਆ ਇਹਨੂੰ ਤੁਹਾਡੇ ਕੋਲ। ਕੀ ਸ਼ੁਭ ਨਾਮ ਜੇ?
ਧੰਨਵਾਦ ਜੀ, ਧੰਨਵਾਦ। ਮੇਰਾ ਜਗਜੀਤ ਸਿੰਘ ਜੀ।
ਜਗਜੀਤ। ਜਗਜੀਤ ਜੀ, ਮੈਂ ਆਪ ਲੈ ਕੇ ਆਇਆ ਚੀਫ ਸਾਹਿਬ ਨੂੰ ਦਿਖਾਉਣ ਵਾਸਤੇ ਕਿ ਸਾਡੇ ਹਰ ਪੀੜ ਏਰੀਏ ਦੇ ਵਿੱਚ ਖਾਦ ਹੈ ਨਹੀਂ ਗੀ, ਤੇ ਨਾ ਵੀ ਹੋਵੇ ਤਾਂ ਵੀ ਚਾਹੀਦੀ ਹੈ ਨਾ।
ਠੀਕ। ਚਲੋ ਹੜ੍ਹ ਪੀੜਤ ਨਾ ਵੀ ਹੋਏ ਸਰ, ਕਿਸਾਨ ਤੇ ਸਾਰੇ ਜੇ ਕਿਸਾਨ ਤੇ ਸਾਰੇ ਕਿਸਾਨ ਹੀ ਹੈ ਨਾ, ਉਹਨਾਂ ਦੇ ਪਿੰਡਾਂ ਦੇ।
ਹਾਂ, ਸਾਰੇ ਕਿਸਾਨ ਤਾਂ ਕਿਸਾਨ ਹੀ ਹੈ ਨਾ। ਸੋ ਸੋ ਸਾਦੀ ਅੱਛਾ, ਇਹਨਾਂ ਕੋਲ ਖਾਦ ਵੀ ਆਉਂਦੀ ਹੈ। ਸਤਿ ਸ਼੍ਰੀ ਅਕਾਲ।
ਸਰ ਖਾ ਖਾਦ ਸਰ ਕੋਈ ਦੇਣੀ ਨਹੀਂ ਡਿਆ ਜੀ ਹਜੇ ਸਰ।
ਖਾਦ ਆਉਂਦੀ ਕਿੱਦਾਂ ਆਈ ਜੀ? ਖਾਦ ਆਈ ਕਿ ਨਹੀਂ?
ਹਜੇ ਆਈ ਨਹੀਂ ਸਰ, ਇਹ ਸੀਜ਼ਨ ਇੱਕ ਬੋਰੀ ਵੀ ਨਹੀਂ ਆਈ ਜੀ, ਇੱਕ ਬੋਰੀ ਵੀ ਨਹੀਂ ਆਈ ਜੀ, ਕੋਈ ਦਿੰਦਾ ਹੀ ਨਹੀਂ ਅਜੇ ਸਰ।
ਹੈਂ, ਡਾਇਆ ਖਾਦ ਦੀ ਆਈ ਨਹੀਂ ਕੋਈ ਬੋਲੀ?
ਨਾ ਜੀ, ਇੱਕ ਬੋਰੀ ਵੀ ਨਹੀਂ ਆਈ।
ਸਰ ਜੀ ਦੇਖੋ
ਨਹੀਂ ਸਰ। ਸਤਿ ਸ਼੍ਰੀ ਅਕਾਲ ਸਰ।
ਆਪਾਂ ਕੀ ਕਰਦੇ ਸਰ, ਦੇਖੋ ਇੱਥੇ ਇੱਥੇ ਇੱਕ ਬੋਰੀ ਨਹੀਂ ਆਈ ਅਜੇ ਤੱਕ।
ਵੇਖ ਲੈਂਦੇ ਸਰ, ਨੋਟ ਕਰ ਲੈਣਾ, ਭਜਵਾ ਦੇਣਾ।
ਹੈਂ, ਨਹੀਂ ਨਹੀਂ, ਨੋਟ ਕਰੋ, ਇਹਨਾਂ ਨੂੰ ਸਿੱਧੀ ਖਾਦ ਭੇਜੋ ਯਾਰ। ਇਸ ਏਰੀਏ ਦੇ ਵਿੱਚ ਤੇ ਖਾੜਾ, ਇੱਥੇ ਇੱਕ ਬੋਰੀ ਖਾਦ ਦੀ ਨਹੀਂ ਆਈ।
ਦੂਜੀ I T S P
ਨਹੀਂ ਸਰ, ਕੋਈ ਵੀ ਨਹੀਂ ਆਈ ਸਰ, ਕੋਈ ਦਿੰਦਾ ਹੀ ਨਹੀਂ ਸਰ।
ਇਹਨਾਂ ਕੋਲ ਕੋਈ ਖਾਦ ਵੀ ਨਹੀਂ ਆਈ ਵਿਚਾਰਿਆਂ ਕੋਲ। ਤੁਹਾਨੂੰ ਭੇਜਦਾ ਕੌਣ ਆ?
ਸਰ ਸਾਰਿਆਂ ਕੋਲ ਲਈਦੀ ਆ ਸਰ, ਕੋਈ ਵੀ ਨਹੀਂ ਅਜੇ।
Ashok Kumar ਕੋਲ ਵੀ ਜ਼ਿਆਦਾ।
ਅਸ਼ੋਕ ਕੁਮਾਰ ਕੋਲ ਤਰਲੋਕ ਜਾਂ ਅੰਮ੍ਰਿਤਸਰ ਭੋਲੇ ਸ਼ੰਕਰ ਹੈਗੇ ਜੀ,
ਉਹਦੇ ਸ਼ੰਕਰ ਤੋਂ ਅਸ਼ੋਕ ਤੋਂ ਬਾਅਦ ਉਹ ਅਸ਼ੋਕ ਤੋਂ ਲੋਕ ਨੂੰ ਕਰੋ, ਇਹਦਾ ਬੰਦ ਕਰੋ।
ਅਰੋ ਅਰੋੜੇ ਕੋਲੇ ਅਰੋੜਾ ਖਾਸ ਸਟੋਰ ਜੀ।
ਹਾਂ ਹਾਂ,
ਨਾਲੇ ਸਮਾਨ ਨਹੀਂ ਆਉਣਾ ਚਾਹੀਦਾ ਜੀ ਨਾਲ।
ਨਾ ਨਾ, ਇੱਕ ਤਾਂ ਸਮਾਨ ਨਹੀਂ ਇਹਨਾਂ ਨੂੰ ਭੇਜਣਾ ਜੀ, ਇੱਕ ਸਾਥ ਇਹਨਾਂ ਨੂੰ ਸਿੱਧਾ ਇੱਕ ਟਰੱਕ ਸਿੱਧਾ ਭੇਜੋ, ਇੱਥੇ ਇੱਕ ਬੋਰੀ ਨਹੀਂ ਆਈ।
ਅਸੀਂ ਤਾਂ ਸਰ ਅੱਗੇ ਸੇਵਾ ਕਰਨ ਡਏ ਆ ਵੀ ਸੇਵਾ ਹੀ ਹੈ ਵੀ ਸਰ, ਕਿਉਂਕਿ ਆਪ ਅਸੀਂ ਆਪ ਜ਼ਿਮੀਂਦਾਰ ਬੰਦੇ ਆ ਤੇ ਅੱਗੇ ਸਾਡੇ ਇੱਧਰ ਫਲੱਡ ਆ ਕੇ ਮਾੜਾ ਹੋਇਆ ਵਾ।
ਹਾਂ,
ਸਾਡਾ ਆਪਣਾ ਨੁਕਸਾਨ ਹੈ, ਡਾਇ ਕੋਈ ਭੱਜੀ ਪਈ ਹੈ।
ਖਾਦ ਭੇਜਦੇ ਆ ਪਰ ਮਹਿੰਗੀ ਦੇ ਵਿੱਚ।
ਨਾ ਜੀ ਨਾ ਜੀ, ਅੱਜ
ਪੂਰੇ ਰੇਟ ਤੇ।
ਤੁਸੀਂ ਭਰਾ ਜੇ ਤੁਹਾਡੇ ਏਰੀਏ ਦਾ ਨੁਕਸਾਨ ਹੋਇਆ, ਇੱਕ ਰੁਪਈਆ ਮਹਿੰਗੀ ਦੇ ਵਿੱਚ।
ਤੱਕ ਇਹ ਮੈਂ ਭਾਜੀ ਸੇਵਾ ਕਰਨੀ ਜੇ, ਭਾਵੇਂ ਪੱਲਿਓਂ ਭਾਵੇਂ ਸਰ ਜੀ ਭਾਵੇਂ ਮੈਨੂੰ ਪੱਲਿਓਂ ਪਾਉਣੀ ਪਵੇ ਜੀ, ਕੋਈ ਗੱਲ ਨਹੀਂ, ਸੇਵਾ ਕਰਨੀ ਹੈ ਜੀ, ਅੱਗੇ ਵੀ ਸੇਵਾ ਕਰਨ ਡਏ ਆ ਜੀ।
ਹਾਂ, ਕੋਈ ਨਹੀਂ, ਖਾਦ ਭੇਜ ਦਿੰਦੇ ਆ। ਮੈਂ ਇੱਦਾਂ ਚੀਫ ਸਾਹਿਬ ਨੂੰ ਨਾਲ ਲੈ ਕੇ ਆ, ਤਾਂਹੀਓ ਮੈਂ ਚੀਫ ਸਾਹਿਬ ਨੂੰ ਨਾਲ ਲੈ ਕੇ ਆ ਕਿ ਸਾਰੇ ਸਟੋਰਾਂ ਦੇ ਵੇਖੀਏ ਜਿਹੜੇ ਕਾਲਾਬਾਜ਼ਾਰੀ ਕਰ ਰਹੇ ਆ, ਜਮਾਖੋਰੀ ਕਰ ਰਹੇ ਆ, ਇਹ ਕਿੱਥੇ ਦੇ ਰਹੇ ਆ, ਕਿੱਥੇ ਨਹੀਂ ਦੇ ਰਹੇ।
ਠੀਕ ਹੈ ਸਰ। ਹਾਂਜੀ ਹਾਂਜੀ ਸਰ, ਜ਼ਰੂਰੀ।
ਸਮਝੇ ਕਿ ਨਹੀਂ ਗੱਲ?
ਹਾਂਜੀ ਸਰ।
ਤੁਸੀਂ ਮੇਨ ਇੱਥੇ ਸਟੋਰ ਦੇ ਰਮਦਾਸ 'ਚ ਇੱਥੇ ਸਭ ਤੋਂ ਜ਼ਿਆਦਾ ਪਾਣੀ ਆਇਆ ਤੇ ਇੱਕ ਬੋਰੀ ਇੱਥੇ ਅਜੇ ਤੱਕ ਖਾਦ ਦੀ ਨਹੀਂ ਆਈ।
ਸਰ, ਇਹਨੇ ਬਣਾ ਕੇ ਦੇਖਿਆ, ਦੇਖੋ ਸਰ, ਤੁਹਾਨੂੰ ਵੀ ਅੱਗੇ ਦਿੱਤਾ ਜੇ, ਅਹ, ਮੁੱਖ ਮੰਤਰੀ ਸਾਹਿਬ ਨੂੰ ਬਿੱਲ ਭਾਈ ਦੇ ਕੇ ਆਏ ਨੇ।
ਹਾਂ ਹਾਂ
ਆਹ ਦੇਖੋ ਸਰ, ਮੈਂ ਪ੍ਰਧਾਨ ਜੀ।
ਆਹ ਗਿੱਲ ਸਾਹਿਬ ਦੇ ਕੇ ਆਏ ਉਦੋਂ।
ਹਾਂਜੀ ਹਾਂਜੀ ਸਰ, ਆਹ ਦੇਖੋ ਸਰ, ਆਹ ਡਾਇਰੈਕਟਰ ਸਾਹਿਬ ਨੂੰ ਦੇਣਾ ਤੇ ਇੱਕ ਆਹ ਦੇਖੋ ਸਰ, ਇੱਕ ਮੁੱਖ ਮੰਤਰੀ ਸਾਹਿਬ ਨੂੰ ਦਿੱਤਾ ਸੀਗਾ ਤੇ ਇੱਕ ਆਹ ਡਿਪਟੀ ਕਮਿਸ਼ਨਰ ਸਾਹਿਬ ਨੂੰ।
ਹਾਂ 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 ਹਾਂ। ਹਲੋ, ਇਹਨਾਂ ਨੇ ਉਦੋਂ ਮੁੱਖ ਮੰਤਰੀ ਸਾਹਿਬ ਨੂੰ ਦਿੱਤਾ। ਇੱਕ ਚੀਜ਼, ਇੱਕ ਕਿਲੋ ਚੀਜ਼ ਨਹੀਂ ਆਉਣੀ ਚਾਹੀਦੀ ਦੂਜੀ। ਤੋੜੇ ਦੇ ਨਾਲ ਕੋਈ ਕਿਲੋ ਕੈਮੀਕਲ ਨਹੀਂ ਆਉਣਾ ਚਾਹੀਦਾ ਸਰ, you are chief. ਜੇ ਆ ਗਿਆ ਤਾਂ ਵੇਖ ਲਿਓ ਕੀ ਬਣਦਾ। ਹਾਂ, ਆ ਜਾਓ। ਹਾਂ, ਪਿਛਲੇ ਮਹੀਨੇ ਸਾਢੇ ਚਾਰ ਸੌ ਬੋਰੀ ਤੁਹਾਡੀ ਡਾਇਰੈਕਟ ਹੈ, ਉਹ ਤੋਂ ਬਾਅਦ ਨਹੀਂ ਆਈ।
ਹੂੰ ਹਾਂ, ਮੈਂ ਡਾਇਰੈਕਟ ਹੈ ਨਾ ਚੰਬਲ ਸਾਹਿਬ। ਹਾਂਜੀ, ਨਹੀਂ, ਉਸ ਤੋਂ ਬਾਅਦ ਕੋਈ।
ਪਿਛਲੇ ਮਹੀਨੇ ਦਾ ਮਤਲਬ ਹੋ ਗਿਆ ਕਿ ਅੱਜ ਪੰਦਰਾਂ ਸੌ ਤਰੀਕ ਹੋ ਗਈ, ਅਕਤੂਬਰ ਮਹੀਨੇ ਚ ਦੇ।
ਹਾਂਜੀ ਹਾਂਜੀ, ਕੋਈ ਇੱਕ ਬੋਰੀ ਨਹੀਂ ਆਈ।
ਉਹ ਸਰ ਰੈਕ ਹੀ ਨਹੀਂ ਲੱਗਾ ਜੂਨ ਦਾ ਕਰੀਬ ਕਰੀਬ ਅਕਤੂਬਰ
ਸਰ ਦੇਖੋ ਇੱਥੇ ਵਿਖਾ
ਇਸ ਮਹੀਨੇ ਇੱਕ ਕਰੈਕ ਆਇਆ ਆ ਪੀਪੀ ਪੀਪੀ ਦਾ, ਉਹਦੇ ਚ ਵੀਹ ਵੀਹ ਤੇਰਾਂ ਸੀ ਤੇ ਥੋੜੀ ਪਰਸੈਂਟੇਜ ਹੈਗੀ ਦਾ ਆ।
ਤੇਰਾਂ ਚੌਦਾਂ।
ਹਾਂ, ਤੁਸੀਂ ਉਹ ਦੂਜਾ ਸਮਾਨ ਨਾਲ ਦਿੰਦੇ ਹੋ?
ਹਾਂਜੀ, ਨਹੀਂ, ਕਦੀ ਨਹੀਂ।
ਅਸੀਂ ਤੇ ਸਗੋਂ ਉਹਨਾਂ ਦੇ ਖਿਲਾਫ ਆ ਜੀ ਉਦੋਂ।
ਕੋਈ ਸਮਾਨ ਨਹੀਂ ਦੇਣਾ ਜੀ ਦੂਜਾ, ਭਾਵੇਂ ਜੋ ਮਰਜ਼ੀ ਹੋਵੇ।
ਕਦੀ ਤੁਹਾਨੂੰ ਕਦੀ ਤੁਹਾਨੂੰ ਇਹ ਨਹੀਂ ਆ ਗਿਆ ਕਿ ਗਿੱਲ ਅ, ਰੇਟ ਵੱਧ ਲਾਉਂਦਾ ਜਾਂ ਸਮਾਨ ਦਿੰਦਾ, ਕਦੀ ਜ਼ਿੰਦਗੀ 'ਚ ਨਹੀਂ ਆਊਗਾ, ਨਾ ਕਰਨਾ ਨਾ ਕੀਤਾ।
ਬਸ ਤੁਹਾਨੂੰ ਖਾਦ ਭੇਜਦੇ ਹੁਣ, ਮੈਂ ਚੀਫ ਸਾਹਿਬ ਨੂੰ ਤਾਈਓ ਨਾਲ ਲੈ ਗਿਆ, ਤੁਹਾਨੂੰ ਖਾਦ ਮਿਲੂਗੀ, ਪਰ ਸਰ ਕਿਸੇ ਨੂੰ ਰੇਟ ਨਹੀਂ ਜਵਾਬ ਸਮਝੇ ਨਾ, ਉਹ ਕੋਈ ਕੈਮੀਕਲ ਹੋਰ ਕਿਸੇ ਨੂੰ ਦੇਣਾ,
ਹਾਂਜੀ, ਠੀਕ ਹੈ। ਨਹੀਂ ਲਾਉਣਾ ਕਿਉਂ? ਅੱਗੇ ਦੇ ਜ਼ਿਮੀਦਾਰ ਖਤਮ ਹੋਇਆ ਪਿਆ। ਕਿਸੇ ਨਹੀਂ ਦੇਣੀ, ਕੋਈ ਚੀਜ਼ ਨਹੀਂ ਦੇਣੀ।
ਠੀਕ ਹੈ ਨਾ?
ਚੰਬਲ ਸਾਡੀ ਦਿੰਦੀ ਨਹੀਂ ਆ, ਆ ਦੂਜੀਆਂ ਕੰਪਨੀਆਂ ਦਿੰਦੀਆਂ, ਚੰਬਲ ਤੇ ਟੈਗਿੰਗ ਕਰਦੀ ਨਹੀਂ ਆ।
ਹਾਂ ਹਾਂ
ਜਦੋਂ ਦੂਜਿਆਂ ਕੋਈ ਥੋੜ੍ਹਾ ਕੁ ਮੰਗਦੇ ਆ, ਉਹ ਕਹਿੰਦੇ ਆ, ਹੋਲਸੇਲਰ ਕਹਿੰਦੇ ਆ, ਨਾਲ ਕੀ ਲਓਗੇ ਜੀ, ਕਿੰਨੇ ਟਨ ਲਓਗੇ ਜੀ?
ਹਾਂ
ਬਾਇਓ ਜਿਹੜੀ ਵੀਹਾਂ ਰੁਪਈਆਂ ਦੀ, ਇੱਕ ਸੌ ਵੀਹ ਰੁਪਈਏ ਲਾਉਂਦੇ ਆ ਜੀ।
ਹਾਂ, ਨਹੀਂ ਨਹੀਂ ਲੈਣੀ ਨਹੀਂ ਉਹ।
ਹਾਂ ਹਾਂ,
ਹਾਂ, ਲੈਣੀ ਨਹੀਂ। ਜਿਹੜਾ ਤੁਹਾਨੂੰ ਇਹ ਕਹਿੰਦਾ ਮੈਨੂੰ ਦੱਸਿਓ ਪਿਆ ਹੋਲਸੇਲਰ ਮੈਨੂੰ ਆਹ ਗੱਲ ਕਹਿ ਰਿਹਾ, ਠੀਕ ਹੈ ਨਾ?
ਬਸ ਠੀਕ। ਹਾਂਜੀ,
ਉਹ ਸਾਨੂੰ ਦੱਸੋ, ਚੀਫ ਨੂੰ ਦੱਸੋ, ਅਸੀਂ ਆਪੇ ਉਹਦਾ ਇਲਾਜ ਕਰ ਲਾਂਗੇ।
ਮੈਂ ਬੜੀ ਵਾਰ ਦੱਸ ਇਹ। ਆ ਚਲੋ, ਇਹ ਤਾਂ ਨਵੇਂ ਆ ਤੇ ਇੱਕ ਮਿੰਟ ਆ ਜਾਓ।
ਹਾਂ ਠੀਕ। ਨਹੀਂ ਅਸੀਂ ਅੱਗੇ ਜਾਣਾ।
ਨਹੀਂ, ਇੱਕ ਥੋੜਾ ਤੁਹਾਨੂੰ ਇੱਕ ਮੈਂ ਉਹ
ਠੰਡਾ ਠੰਡਾ ਰੱਖਾ ਜੀ।
ਨਹੀਂ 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 ਨਹੀਂ।
ਮੰਗ ਪੱਤਰ ਤੇ ਵਿਖਾ ਦਾਂ, ਜਿਹੜਾ ਮੰਗ ਪੱਤਰ ਦਿੱਤਾ ਉਹਦੇ।